ਕੀ ਕੱਟ ਨੇ ਆ ਦੇਖ ਲਓ ਬਾਈ, ਪਹਿਲਾਂ ਤਾਂ ਟੇਢੇ ਕੱਟ ਚ ਆ ਗਈ ਬਾਈ।
ਆਹ ਦੇਖ ਬਾਈ, ਹਾਂ ਪਿਓਰ ਆ ਬਾਈ।
ਠੀਕ ਹੈ, ਅੱਖਾਂ ਆ ਗਈਆਂ ਬਾਈ ਦੀ ਇਹਦੀਆਂ ਤੇ ਤੁਸੀਂ।
ਬਾਈ ਇਹ ਹੀਰੇ ਯਾਰ ਮਿਲਦੇ ਨਹੀਂ ਹੈਗੇ ਛੇਤੀ, ਬੜੀ ਮੁਸ਼ਕਲ ਨਾਲ ਭਾਲ ਕੇ ਲਿਆ ਬਾਈ ਯਾਰ।
ਠੀਕ ਹੈ, ਪਾਲ ਪਾਲ ਕੇ ਲਿਆਉਂਦਾ ਬਾਈ।
ਹਾਂ ਨੇ ਬਾਈ।
ਠੀਕ ਹੈ, ਚਾਰੇ ਪੈਰ ਆ ਗਏ।
ਹਾਂ
ਕਿੰਨੇ ਕੁ ਸਮੇਂ ਦੀ ਕੱਟੀ ਹੋਣੀ ਇਹ?
ਇਹ ਬਾਈ ਸਾਲ ਕੁ ਦੀ ਹੋਊ ਯਾਰ, ਠੰਡੀ ਸੀਲ ਆ ਬਾਈ।
ਕੁੰਡੇ ਸਿੰਗ ਨੇਗੇ, ਠੰਡੀ ਸੀਲ ਆ, ਅੱਖਾਂ ਤੋਂ ਦੇਖ ਸਕਦੇ ਹੋ। ਤੇ ਤਿੰਨੇ ਪੈਰ ਨੇ ਬਾਈ ਇਹਦੇ, ਤਿੰਨ ਪੈਰ ਨੇ ਕਿ ਚਾਰੇ ਪੈਰ ਨੇ ਬਾਈ?
ਚਾਰ ਹੀ ਹੋਣਗੇ, ਮੂਹਰੇ ਵੀ ਥੋੜਾ ਥੋੜਾ ਹੈਗਾ।
ਥੋੜਾ ਥੋੜਾ ਮਾਰਕਾ ਮੂਰੇ ਵੀ ਹੈਗਾ, ਤੁਸੀਂ ਸਾਹਮਣੇ ਦੇਖ ਸਕਦੇ ਹੋਗੇ, ਮੂੰਹ ਤੇ ਵੀ ਹੈਗਾ
ਹਾਂ ਜੀ ਹਾਂ। ਆ ਹੁਣੀ ਕੱਦ ਕਾਠ ਦੇਖ ਲਓ ਬਾਈ ਇਹਦਾ ਕਿੱਡਾ, ਗੁਲਾਬੀ ਜ਼ਬਾਨ ਦੀ ਆ, ਸਿੰਗ ਸੁੰਗ ਬਾਈ ਹੁਣੀ ਤੋਂ ਮੋੜਦੀ ਆ, ਦੇਖ ਲਓ।
ਮਾਰਕਿੰਗ, ਚਾਰੇ ਪੈਰਾਂ ਦੀ ਮਾਰਕਿੰਗ ਆ ਗਈ, ਮੂੰਹ ਤੇ ਮਾਰਕਿੰਗ ਆ ਗਈ। ਬਾਕੀ ਸਾਰੀਆਂ ਠੰਡੀਆਂ ਸੀਲ ਕੱਟੀਆਂ।
ਉਹਨੂੰ 1000 ਰੁਪਇਆ ਛੱਡ ਦਾਂਗੇ।
ਠੀਕ ਹੈ, ਲੈ ਬਾਈ ਨੇ ਕਹਿਤਾ ਬਈ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, 1000 ਰੁਪਿਆ ਛੋਟ ਕਰਾ ਦਾਂਗੇ, ਜਿੰਨਾ ਰੇਟ ਤੁਹਾਡਾ ਬਣੂਗਾ ਉਦੋਂ ਵੀ 1000 ਰੁਪਿਆ।
ਸਤਿ ਸ਼੍ਰੀ ਅਕਾਲ ਦੋਸਤੋ।
ਅੱਜ ਫੇਰ niliravi ਦੀਆਂ ਕੱਟੀਆਂ ਲੈ ਕੇ ਆਏ ਆ, ਵਿੱਚ ਬੂਰੀਆਂ ਵੀ ਨੇ ਤੇ niliravi ਦੀਆਂ ਵੀ ਨੇ। ਤੇ ਅੱਜ ਫੇਰ ਆਪਾਂ ਪਿੰਡ ਉਗਰਾਹਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਖੜ੍ਹੇ ਆਂਗੇ, ਬਾਈ ਬੱਬੂ ਦੇ ਘਰੇ ਖੜ੍ਹੇ ਆਂਗੇ। ਤੇ ਅੱਜ ਤੁਹਾਨੂੰ niliravi ਦੀਆਂ ਕੱਟੀਆਂ ਦਿਖਾਉਣ ਜਾ ਰਹੇ ਆਂਗੇ। ਤੇ ਆਜੋ ਬਾਈ, ਕਿੰਨੀਆਂ ਕੱਟੀਆਂ ਲੈ ਕੇ ਆਏ ਅੱਜ ਆਪਾਂ?
ਵੀਰੇ ਅੱਜ ਆਪਣੇ 7 ਕੱਟੀਆਂ ਨੇ ਬਾਈ ਅੱਜ ਆਪਣੇ ਕੋਲੇ।
7 ਕੱਟੀਆਂ ਨੇ।
ਹਾਂ
ਔਰ ਬੂਰੀਆਂ ਕਿੰਨੀਆਂ ਨੇ ਬਾਈ?
ਬਾਈ ਬੂਰੀਆਂ ਨੇ ਗੀਆਂ 3, ਇੱਕ ਟੇਢੇ ਕੱਟ 'ਚ ਹੈ, ਦੋ ਆਪਣੀਆਂ ਫੂਲ ਵਾਲੀਆਂ ਨੇ।
ਠੀਕ ਹੈ।
ਹਾਂ
ਤੇ ਦੋਸਤੋ ਵਿੱਚ ਬਾਈ ਉਹਨਾਂ ਦਾ ਜਵਾਬ ਕਮੈਂਟ ਕਰਿਆ ਸੀਗਾ ਵੀ ਬਾਈ ਗੁਲਾਬੀ ਜ਼ਬਾਨ ਜ਼ਰੂਰ ਦਿਖਾ ਦਿਆ ਕਰੋ ਹਨਾ। ਤੇ ਜ਼ਬਾਨ ਬਾਈ ਸਾਰਿਆਂ ਦੀ ਗੁਲਾਬੀ ਹੁੰਦੀ ਹੈਗੀ, ਜੇ ਕੋਈ ਬਾਈ ਲੈ ਵੀ ਗਿਆ ਮੰਨ ਲਓ ਹਨਾ ਕਿਸੇ ਦੀ ਜ਼ਬਾਨ, ਵੈਸੇ ਤਾਂ ਬਾਈ ਲੈ ਕੇ ਆਉਂਦਾ ਗਾ ਗੁਲਾਬੀ ਜ਼ਬਾਨ ਵਾਲੀਆਂ ਲੈ ਕੇ ਆਉਂਦਾ ਸਾਰੀ।
ਗੁਲਾਬੀ ਆ ਬਾਈ, ਗੁਲਾਬੀ।
ਤੇ ਬਾਕੀ ਬਾਈ ਹੋਰ ਕੋਈ ਸਵਾਲ ਆਉਂਦਾ ਹੋਵੇ ਤੇਰੇ ਕੋਲੇ ਹਨਾ, ਫੋਨ ਕਰਦੇ ਨੇ ਬਾਈ।
ਹੋਰ ਬਾਈ ਟੇਢੇ ਕੱਟ ਵਾਲੀਆਂ ਭਾਲਦੇ ਜਿਵੇਂ ਆਪਾਂ ਉਹ ਵੀ ਲਿਆਂਦੀਆਂ ਯਾਰ, ਬੂਰੀਆਂ ਦੀ ਡਿਮਾਂਡ ਤੇ ਉਹ ਵੀ ਲਿਆਂਦੀਆਂ ਆਪਾਂ ਨੇ, ਤੇ ਆਹ ਚਿੱਟੇ ਮੂੰਹ ਵਾਲੀਆਂ ਵੀ ਲਿਆਂਦੀਆਂ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਪਾਉਣ ਤੋਂ ਪਹਿਲਾਂ ਕੰਮ ਕਿਵੇਂ ਸੀ, ਜਦੋਂ ਵੀਡੀਓ ਪਵਾ ਲਈ ਉਦੋਂ ਬਾਅਦ ਥੋੜ੍ਹਾ ਜਿਹਾ ਆਪਦਾ ਤਜਰਬਾ ਥੋੜ੍ਹਾ ਸਾਂਝਾ ਕਰੋਗੇ?
ਬਾਈ ਵੀਡੀਓ ਤੋਂ ਬਾਅਦ ਕੰਮ ਚੱਲਿਆ ਵਧੀਆ ਆਪਣਾ, ਪਹਿਲਾਂ ਘੱਟ ਦੀ, ਕਿਉਂ ਲੋਕਾਂ ਨੂੰ ਪਤਾ ਨਹੀਂ, ਹੁਣ ਸੋਸ਼ਲ ਮੀਡੀਆ ਦਾ ਕੰਮ ਹੈ ਇਹ, ਨੈੱਟ ਤੇ ਪਏ ਤੋਂ ਬਿਨਾਂ ਪਤਾ ਨਹੀਂ ਚੱਲਦਾ ਬਾਈ।
ਠੀਕ ਹੈ, ਠੀਕ ਹੈ, ਕੰਮ ਦੀ ਸਪੀਡ ਫੜੀ ਆ ਬਾਈ।
ਹਾਂ ਹਾਂ ਬਾਈ ਹਾਂ
ਤੇ ਦੋਸਤੋ ਜਿਹੜੇ ਜਿਹੜੇ ਵੀ ਬਾਈ ਕੋਈ ਵੀ ਕੰਮ ਕਰਦੇ ਨੇਗੇ, ਮੰਨ ਲਓ ਪਸ਼ੂਆਂ ਦਾ ਕਰ ਦੋ ਜਾਂ ਕੋਈ ਹੋਰ ਖੇਤੀਬਾੜੀ ਦੇ ਨਾਲ ਧੰਦੇ ਦੇ ਨਾਲ ਕੋਈ ਕੰਮ ਕਰਦੇ ਨੇ, ਤਾਂ ਬਾਈ 9855078978 ਤੇ ਕਾਲ ਕਰਕੇ ਜੇ ਤੁਸੀਂ ਆਪਦੀ ਵੀਡੀਓ ਪਾਉਣਾ ਚਾਹੁੰਦੇ ਹੋ ਤਾਂ ਵੀਡੀਓ ਪਵਾ ਸਕਦੇ ਹੋ ਵੀ ਬਾਈ ਆਪਣਾ ਕੰਮ ਚਲਾਓ।
ਬਾਈ ਹਾਂ
ਜੋ ਵੀ ਮਤਲਬ ਕਿ ਪਸ਼ੂ ਪਾਲਕ ਨੇ ਜਾਂ ਕੋਈ ਖੇਤੀਬਾੜੀ ਦੇ ਧੰਦੇ ਵਾਲੇ ਵੀਰ ਨੇ ਵੀਡੀਓ ਪਾਉਣਾ ਚਾਹੁੰਦੇ ਹੋ YouTube channel ਤੇ, Facebook channel ਤੇ ਜਾਂ Instagram channel ਤੇ, ਤਾਂ 9855078978 ਤੇ ਕਾਲ ਕਰਕੇ ਬਾਈ ਵੀਡੀਓ ਬਣਾ ਕੇ ਭੇਜ ਵੀ ਸਕਦੇ ਹੋਗੇ, ਸੰਪਰਕ ਕਰ ਲਿਓ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆਂਗੇ ਵੀ ਕਿਹੜੀਆਂ ਕਿਹੜੀਆਂ ਕੱਟੀਆਂ ਨੇ, ਵੀ ਅੱਜ ਤੁਹਾਨੂੰ ਦਿਖਾ ਦਈਏ ਵੀਡੀਓ ਦੇ ਵਿੱਚ ਦੋਸਤੋ, ਤੇ ਬਣੇ ਰਹੋ। ਬਾਕੀ ਬਾਈ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਮੇਰੇ ਭਰਾ ਵਿੱਚ ਫੋਨ ਲਾ ਕੇ ਦੱਸਦੇ ਨੇ ਬਾਈ ਸਾਨੂੰ ਆਹ ਚੀਜ਼ ਐਵੇਂ ਦੀ ਦਿਖਾਇਆ ਕਰ ਹਨਾ, ਉਹ ਤੁਹਾਨੂੰ ਵੀਡੀਓ ਦੇ ਰੂਪ ਦੇ ਵਿੱਚ ਅਸੀਂ ਸਪੈਸ਼ਲ WhatsApp ਤੇ ਵੀ ਭੇਜ ਦਾਂਗੇ। ਬਾਕੀ ਬਾਈ ਦਾ ਨੰਬਰ 400 ਵਾਲਾ ਨੰਬਰ ਹੈਗਾ, ਉਹ ਤੇ ਕੰਟੈਕਟ ਕਰਿਆ ਕਰੋ। ਬਾਈ ਇੱਕ ਵਾਰ ਨੰਬਰ ਜ਼ਰੂਰ ਬੋਲ ਦਿਓ ਆਪਣਾ।
ਬਾਈ ਆਪਣਾ ਨੰਬਰ 7814230400, 7814230400।
ਬਾਈ ਕੋਲੇ ਕੱਟੀਆਂ ਹੁੰਦੀਆਂ ਨੇ niliravi ਦੀਆਂ, ਆਉਣ ਵਾਲੇ ਸਮੇਂ 'ਚ ਹੋਰ ਵੀ ਤੁਹਾਨੂੰ ਲੈ ਕੇ ਆਉਂਦੇ ਰਹਾਂਗੇ ਵੀਡੀਓ। ਤੇ ਅੱਜ ਤੁਹਾਨੂੰ ਵੀਡੀਓ ਦਿਖਾਉਂਦੇ ਆ ਦੋਸਤੋ ਜਿਹੜੀਆਂ ਜਿਹੜੀਆਂ niliravi ਦੀਆਂ ਕੱਟੀਆਂ ਨੇ ਅੱਜ ਬਾਈ ਕੋਲੇ, ਟੇਢੇ ਕੱਟ ਦੀਆਂ ਤੇ ਬੂਰੀਆਂ ਵੀ ਨੇ। ਤੇ ਆਜੋ ਦੇਖਦੇ ਆਂ ਬਾਈ ਕੋਲੇ। ਲੈ ਜੀ ਦੋਸਤੋ, ਅੱਜ ਦੀ ਵੀਡੀਓ ਦੀ ਸਟਾਰਟ ਕਰਨ ਲੱਗੇ ਆਂਗੇ ਆਪਾਂ niliravi ਦੀ ਕੱਟੀ ਤੋਂ, ਬੂਰੀ ਤੋਂ। ਬਾਈ ਦਿਖਾ ਦੇ ਫਿਰ ਇਹਦੇ ਕੀ ਕੀ ਕੱਟ ਨੇ। ਆ ਦੇਖ ਲਓ ਬਾਈ, ਪਹਿਲਾਂ ਤਾਂ ਟੇਢੇ ਕੱਟ ਚ ਆ ਗਈ ਬਾਈ।
ਆਹ ਦੇਖ ਬਈ, ਹਾਂ ਪਿਓਰ ਆ ਬਈ।
ਠੀਕ ਹੈ, ਅੱਖਾਂ ਆ ਗਈਆਂ ਬਾਈ ਦੀ ਇਹਦੀਆਂ ਤੇ ਤੁਸੀਂ।
ਬਈ ਇਹ ਹੀਰੇ ਯਾਰ ਮਿਲਦੇ ਨਹੀਂ ਹੈਗੇ ਛੇਤੀ, ਬੜੀ ਮੁਸ਼ਕਲ ਨਾਲ ਭਾਲ ਕੇ ਲਿਆ ਬਈ ਯਾਰ।
ਠੀਕ ਹੈ, ਪਾਲ ਪਾਲ ਕੇ ਲਿਆਉਂਦਾ ਬਾਈ।
ਹਾਂ ਨੇ ਬਈ।
ਠੀਕ ਹੈ, ਚਾਰੇ ਪੈਰ ਆ ਗਏ।
ਹਾਂ
ਕਿੰਨੇ ਕੁ ਸਮੇਂ ਦੀ ਕੱਟੀ ਹੋਣੀ ਇਹ?
ਇਹ ਬਈ ਸਾਲ ਕੁ ਦੀ ਹੋਊ ਯਾਰ।
ਸਾਲ ਦੀ ਕੱਟੀ ਆ ਬਾਈ। ਦੇਖ ਸਕਦੇ ਹੋ ਤੁਸੀਂ, ਸਿੰਗ ਸੁੰਗ ਦੇਖ ਸਕਦੇ ਹੋਗੇ ਤੇ ਬਾਕੀ ਤੁਸੀਂ ਸੀਆਂ ਜ਼ਰੂਰ ਨੇ।
ਸੂਲ ਤੇ ਵੀ ਨਿਸ਼ਾਨ ਆ ਬਈ ਇਹਦੇ।
ਤੇ ਥਣਾਂ ਦੀਆਂ ਬਾਈ ਚਾਰੇ ਚਾਰੇ ਥਣਾਂ ਦੀਆਂ ਹੋਣਗੀਆਂ।
ਹਾਂ ਬਈ ਹਾਂ ਹਾਂ ਹਾਂ। ਤੇ ਟੇਢੇ ਕੱਟ ਚ ਕਾਲੀ ਆ ਗਈ।
ਠੀਕ ਹੈ,
ਬਹੁਤ ਬਾਈ ਡਿਮਾਂਡ ਕਰਦੇ ਸੀ ਵੀ ਸਾਨੂੰ ਟੇਢੇ ਕੱਟ ਵਾਲੀਆਂ ਚਾਹੀਦੀਆਂ ਨੇ।
ਠੀਕ ਹੈ,
ਇਹ ਬਈ 1.5 ਸਾਲ ਦੀ ਕੱਟੀ ਆ।
ਇਹ 1.5 ਸਾਲ ਦੀ ਕੱਟੀ ਹੈਗੀ।
ਹਾਂ
ਸਿੰਗ ਸੁੰਗ ਦਿਖਾ ਦੇ ਬਾਈ, ਸਿੰਗ ਸੁੰਗ ਦੇਖ ਲਓ, ਸਿੰਗ ਦੇਖ ਲਓ ਬਾਈ, ਕੁੰਡੇ ਸਿੰਗ ਨੇਗੇ, ਠੰਡੀ ਸੀਲ ਆ, ਅੱਖਾਂ ਤੋਂ ਦੇਖ ਸਕਦੇ ਹੋ।
ਦੇਖ ਲਓ ਬਈ ਜਮਾਇਣ ਠੰਡੀ ਸੀਲ ਆ ਬਈ।
ਤੇ ਤਿੰਨੇ ਪੈਰ ਨੇ ਬਾਈ ਇਹਦੇ, ਤਿੰਨ ਪੈਰ ਨੇ ਕਿ ਚਾਰੇ ਪੈਰ ਨੇ ਬਾਈ?
ਚਾਰ ਹੀ ਹੋਣਗੇ, ਮੂਹਰੇ ਵੀ ਥੋੜਾ ਥੋੜਾ ਹੈਗਾ।
ਥੋੜਾ ਥੋੜਾ ਮਾਰਕਾ ਮੂਰੇ ਵੀ ਹੈਗਾ, ਤੁਸੀਂ ਸਾਹਮਣੇ ਦੇਖ ਸਕਦੇ ਹੋਗੇ, ਮੂੰਹ ਤੇ ਵੀ ਹੈਗਾ, ਬੂਥ ਤੇ ਹੈਗਾ, ਮਾਰਕਾ ਹੈਗਾ।
ਹਾਂ ਜੀ ਹਾਂ।
ਚਲੋ ਆਜੋ ਆਪਾਂ ਵੀ ਆਪਾਂ ਨੂੰ ਬਈ ਆਹ ਕੱਟੀ ਦੀ ਪੂਰੀ ਡਿਟੇਲ ਲੈਣੀ ਆ ਆਪਾਂ ਨੇ, ਤਾਂ ਤੁਸੀਂ WhatsApp ਤੇ ਮੈਸੇਜ ਕਰ ਲਿਆ ਕਰੋ, ਵੀਡੀਓ ਤੁਹਾਨੂੰ ਭੇਜ ਦਿਆ ਕਰਾਂਗੇ ਵੀ ਕੀ ਕੀ ਚੀਜ਼ ਦੀ ਤੁਹਾਨੂੰ ਡਿਟੇਲ ਚਾਹੀਦੀ ਹੈ ਜਾਂ ਮਾਰ ਕੇ ਚੈੱਕ ਕਰਨੇ ਹੋ, ਤੁਹਾਨੂੰ ਮਾਰ ਕੇ ਜ਼ਰੂਰ WhatsApp ਤੇ ਭੇਜ ਦਿਆ ਕਰਾਂਗੇ। ਦੋਏ ਪੈਰਾਂ ਦੇ ਨਿਸ਼ਾਨ ਨੇ ਮਾਰ ਕੇ ਲੱਗੇ ਹੋਏ ਨੇਗੇ ਤੇ ਮੂੰਹ ਆ ਗਿਆ ਸਾਰਾ ਤੇ ਸਿੰਗਾਂ ਦੀ ਬਾਈ ਦੇਖ ਸਕਦੇ ਹੋ ਬਣਤਰ। ਦੱਸ ਦੇ।
ਬਈ ਗੁਲਾਬੀ ਜ਼ਬਾਨ ਦੀ ਕੱਟੀਆਂ ਨੇ ਯਾਰ ਸਾਰੀਆਂ ਆਪਣੇ ਕੋਲੇ।
ਠੀਕ ਹੈ,
ਤੇ ਇੱਕ ਆਹ ਬੱਚਾ ਵੀ ਆ ਬਈ, ਜੇ ਕੋਈ ਸ਼ੌਂਕ ਨਾਲ ਰੱਖੂਗਾ ਨਾ, ਆ ਬੱਚਾ ਵੀ ਦਿਖਾ ਦੇ।
ਠੀਕ ਹੈ,
ਇਹ ਵੀ ਗੁਲਾਬੀ ਜ਼ਬਾਨ ਦਾ ਬੱਚਾ ਗਾ, niliravi ਚ ਵੀ ਆ ਗਿਆ, ਬੂਰੀ ਚ ਵੀ ਆ ਗਿਆ ਬਈ।
ਠੀਕ ਹੈ, ਠੀਕ ਹੈ ਬਾਈ, ਦੇਖ ਸਕਦੇ ਹੋ ਬਾਈ niliravi ਚ ਵੀ ਆ, ਛੋਟਾ ਬੱਚਾ, 6 ਮਹੀਨਿਆਂ ਦੀ ਹੋਣੀ ਬਾਈ ਹਨਾ, ਮਤਲਬ 6 ਮਹੀਨਿਆਂ ਦੀ ਹੈਗੀ।
ਹਾਂ ਹਾਂ ਜੀ ਹਾਂ।
ਤੇ ਬਾਈ ਹੋਰੀ ਬਾਈ ਮਾਣ ਤਾਣ ਕਹਿੰਦੇ ਹੁੰਦੇ ਨੇ ਬਾਈ ਹੋਰੀ ਕਮੈਂਟ ਕਰਕੇ ਵੀ ਯਾਰ ਮਾਣ ਤਾਣ ਹੋ ਜੂਗਾ ਸਾਡਾ, ਅਸੀਂ ਦੂਰੋਂ ਆਵਾਂਗੇ ਹਨਾ।
ਬਈ ਮਾਨਤਾਨ ਆਪਾਂ ਜਿਹੜਾ ਰੇਟ ਦੱਸਦਾ ਨੇ ਅਗਲੇ ਨੂੰ ਫੋਨ ਤੇ, ਆਪਾਂ ਪਹਿਲਾਂ ਹੀ ਫਿਕਸ ਕਰਕੇ ਦੱਸ ਦਿੰਦੇ ਵੀ ਜੇ ਦੂਰੋਂ ਆਉਂਗੇ ਬਈ ਤੁਹਾਡੀ ਭਕਾਈ ਨਾ ਹੋਵੇ, ਆਹ ਰੇਟ ਪਊਗੀ, ਜੇ ਤੁਹਾਡਾ ਮਨ ਮੰਨਦਾ ਆ ਜਾਓ, ਨਹੀਂ ਮੰਨਦਾ ਨਾ ਆਓ।
ਤੇ ਠੀਕ ਹੈ, ਠੀਕ ਹੈ, ਠੀਕ ਹੈ,
ਇਹਦਾ ਬਈ 1.25 ਸਾਲ ਦੀ ਹੈ, ਵੱਧ ਤੋਂ ਵੱਧ 1.5 ਤੱਕ ਹੋਊ ਬਸ।
ਠੀਕ ਹੈ। ਦੇਖ ਸਕਦੇ ਹੋ ਦੋਸਤੋ, ਥਣਾ ਥੁਣਾ ਦੀ ਦਿਖਾ ਦੇ ਬਾਈ ਇੱਕ ਵਾਰੀ ਚ ਕਰਾ ਦੇ ਚੈੱਕ ਥਣਾ ਥੁਣਾ ਦੀ। ਆਹ ਦੇਖ ਸਕਦੇ ਹੋ ਦੋਸਤੋ, ਥਣਾ ਥੁਣਾ ਦੀ ਠੰਡੀ ਆ, ਦੇਖ ਸਕਦੇ ਹੋ ਜਮਾ ਠੰਡੀ ਸੀਲ ਹੈਗੀ ਕੱਟੀ।
ਲੈ ਬਈ
ਤੇ ਬਾਈ ਨਾਲ ਕਰਿਓ ਕੰਟੈਕਟ, ਆਜੋ ਤੁਹਾਨੂੰ ਅਗਲੀ ਕੱਟੀ ਦਿਖਾਉਣੇ ਆਗੇ। ਲੈ ਜੀ ਦੋਸਤੋ, ਬੂਰੀ ਕੱਟੀ ਖੜੀ ਆ ਸਾਹਮਣੇ, ਦੇਖ ਸਕਦੇ ਹੋ ਤੁਸੀਂ। ਤੇ ਥਣ ਥੁਣ ਦਿਖਾ ਦੇ ਬਾਈ, ਕਰਾ ਦੇ ਚੈੱਕ ਥਣਾ ਥੁਣਾ ਦੀ। ਦੇਖ ਸਕਦੇ ਹੋ ਠੰਡੀਆਂ ਸੀਲ ਨੇ ਬਾਈ ਕੱਟੀਆਂ, ਠੰਡੀਆਂ ਸੀਲ, ਸਾਰੀਆਂ ਠੰਡੀਆਂ ਸੀਲ ਹੀ ਹੁੰਦੀਆਂ ਨੇ। ਆ ਦੇਖ ਲਓ ਥਣਾ ਥੁਣਾ ਦੀ ਚੈੱਕ ਕਰ ਲਓ ਬਾਈ, ਆਹ ਦੇਖ ਲਓ ਚਾਰ ਚਾਰ ਹੀ ਥਣ ਨੇਗੇ। ਇੱਕ ਬੂਰੀ ਤੁਹਾਨੂੰ ਹੋਰ ਦਿਖਾ ਦਨੇ ਆ, ਇਹਦੇ ਦੇਖ ਲਓ ਬਾਈ, ਇਹਦੇ ਸੂਲ ਤੇ ਵੀ ਨਿਸ਼ਾਨ ਹੈਗਾ ਤੇ ਅੱਗੇ ਇਹਦੇ ਪੈਰਾਂ ਤੇ ਵੀ ਨਿਸ਼ਾਨ ਨੇਗੇ ਮਾਰ ਕੇ ਪਏ ਨੇਗੇ, ਮੁੱਛ ਤੇ ਵੀ ਨਿਸ਼ਾਨ ਆ ਦੇਖ ਸਕਦੇ ਹੋ, ਮੁੱਛ ਤੇ ਵੀ ਹੈਗਾ ਤੇ ਸਿਰ ਤੇ ਵੀ ਮਾਰਕਾ ਆ ਗਿਆ ਤੇ ਸਿੰਗਾਂ ਸੁੰਗਾਂ ਦੀ।
ਕਾ ਦਿਖਿਆ ਬਾਈ ਓਏ ਮੁੱਛ ਤੇ ਆ ਵੀ ਬਾਈ, ਬਹੁਤ ਕੱਦ ਕਾਠ ਕਰੂਗੀ ਯਾਰ ਇਹ।
ਠੀਕ ਹੈ,
ਹਾਂ ਹੁਣੀ ਦੇਖ ਲੈ, ਹਜੇ ਇਹਦੀ ਉਮਰ 1.5 ਸਾਲ ਦੇ ਲਵੇ ਲੱਗੀ ਆ।
ਠੀਕ ਹੈ ਬਾਈ।
ਹਾਂ
ਤੇ ਇਹ ਬਾਈ ਕਿੰਨੇ ਆਹ ਕੱਟੀ ਕਿੰਨੇ ਕੁ ਟਾਈਮ ਦੀ ਹੋਣੀ ਆ ਆਹ ਬੂਰੀ ਕਿਹੜੀ?
ਇਹ ਸਾਲ ਤੇ 1.25 ਸਾਲ ਦੀ ਹੋਊ ਬਈ।
ਠੀਕ ਹੈ, 1.25 ਸਾਲ ਦੀ ਹੋਊਗੀ ਇਹ।
ਹਾਂ ਹਾਂ
ਤੇ ਆਹ ਦੇਖ ਸਕਦੇ ਹੋ ਬਾਈ, ਮੁੱਛ ਤੇ ਵੀ ਨਿਸ਼ਾਨ ਆਏ ਇਹਦੇ, ਮਾਰਕਾ ਮੁੱਛ ਤੇ ਵੀ ਆ, ਉੱਪਰ ਵੀ ਆ ਗਿਆ। ਬਾਕੀ ਤੁਹਾਨੂੰ ਥਣਾ ਥੁਣਾ ਦੀ ਦਿਖਾ ਦਾਂ, ਆ ਜਾਓ ਬਾਈ ਕਰਾ ਦੇ ਚੈੱਕ ਥਣਾ ਥੁਣਾ। ਠੰਡੀਆਂ ਸੀਲ ਨੇ ਕੱਟੀਆਂ, ਸਾਰੀਆਂ ਠੰਡੀਆਂ ਸੀਲ ਨੇ ਬਾਈ। ਆ ਲਿਓ ਤੇ ਇਹਦੇ ਬਾਈ ਸੂਲ ਤੇ ਵੀ ਆ ਗਿਆ ਮਾਰਕਿੰਗ ਸਾਰੇ ਹੈਗੀ ਹੈਗੀ। ਤੇ ਬਾਕੀ ਬਾਈ ਨਾਲ ਕੰਟੈਕਟ ਕਰ ਲਿਓ। ਆਜੋ ਅਗਲੀ ਦਿਖਾਉਂਦੇ ਆ ਬਾਈ ਤੁਹਾਨੂੰ।
ਆਹ ਦੇਖਿਆ ਬਾਈ।
ਆਹ ਆ ਗਏ ਬਾਈ ਕਾਲੀ niliravi ਦੇ ਵਿੱਚ, ਇਹ ਵੀ ਬਹੁਤ ਠੰਡੀ ਸੀਲ ਆ ਕੱਟੀ ਆ, ਦੇਖ ਲਓ ਬਾਈ, ਜਮਾ ਐਨ ਖੜ ਜਾਂਦੀ ਆ। ਅੱਖਾਂ ਦੀ ਦੇਖ ਸਕਦੇ ਹੋ ਬਾਈ, ਮੂੰਹ ਤੇ ਦੇਖ ਸਕਦੇ ਹੋ ਤੁਸੀਂ ਮਾਰਕਾ, ਅੱਖਾਂ ਦੇ ਦੇਖ ਸਕਦੇ ਹੋਗੇ। ਆਹ ਦੇਖੋ,
ਬਾਈ ਜਮੀ ਗੁਲਾਬੀ ਜ਼ਬਾਨ ਦਾ ਬੱਚਾ ਦੇਖ, ਇਹਦੀ ਉਮਰ ਸਾਲ ਕੁ ਦੀ ਹੈ ਬਾਈ।
ਦੇਖ ਲਓ ਬਾਈ, ਸਾਲ ਦੀ ਉਮਰ ਆ ਬਾਈ, ਬਣਨ ਵਾਲੀ ਕੱਟੀ ਹੈਗੀ।
ਹਾਂ, ਬਹੁਤ ਚੰਗੀ ਕੱਟੀ ਹੈ।
ਠੀਕ ਹੈ ਦੋਸਤੋ। ਬਾਈ ਇਹ ਜਿੱਥੋਂ ਲਿਆਉਣਾ ਫਿਰ ਇਹਨਾਂ ਨੂੰ, ਇਹ ਲਿੱਸੀਆਂ ਬਹੁਤ ਹੁੰਦੀਆਂ ਨੇ ਵੀ ਯਾਰ, ਕਿਵੇਂ ਪਾਉਂਦੇ ਨੇ?
ਹਾਂ, ਇਹ ਖੁਰਾਕ ਯਾਰ ਉਹ ਮੰਨ ਲਾ ਜਦੋਂ ਦੁੱਧ ਦਾ ਜ਼ਿਆਦਾ ਲਾਲਚ ਕਰਦੇ ਨੇ ਯਾਰ ਉਹ ਵੀ ਦੁੱਧ ਪਾ ਦਈਏ ਡੈਰੀ 'ਚ।
ਠੀਕ ਹੈ, ਠੀਕ ਹੈ,
ਇਹਨਾਂ ਨੂੰ ਬਸ ਕੋਈ ਦਾਣਾ ਦੱਪਾ ਨਹੀਂ ਵਿਚਾਰੀਆਂ ਲਾਉਂਦੇ, ਸਿੰਪਲ ਜੇ ਕੱਖ ਪਾਉਂਦੇ ਨੇ।
ਠੀਕ ਹੈ। ਚਾਰੇ ਪੈਰਾਂ ਦੇ ਮਾਰਕਿੰਗ ਆ ਗਈ, ਮੂੰਹ ਤੇ ਆ ਗਈ ਮਾਰਕਿੰਗ ਬਾਈ, ਤੇ ਪੂੰਛ ਤੇ ਆ ਗਈ। ਤੇ ਆਜੋ ਤੁਹਾਨੂੰ ਥਣਾ ਥਣਾ ਦਿਖਾਉਂਦੇ ਆ। ਦੇਖੋ ਬਾਈ, ਸਿੰਗਾਂ ਦੀ ਦੇਖ ਲਓ, ਜਮਾ ਕੁੰਡੀ ਸਿੰਗਾਂ ਦੀ ਹੈਗੀ ਆ, ਦੇਖ ਲਓ ਛੋਟੇ ਛੋਟੇ ਜਿਹੇ ਸਿੰਗ ਨੇ ਬਾਈ। ਆਜੋ ਤੁਹਾਨੂੰ ਦਿਖਾਉਂਦੇ ਆ, ਮਾਰਕਿੰਗ ਚੈੱਕ ਕਰਾ ਦਈਏ, ਥਣਾ ਦੀ ਚੈੱਕ ਕਰਾ ਦਈਏ ਵੀ। ਆ ਦੇਖ ਲਓ, ਝੋਲੀ ਝਾਲੀ ਦੀ ਵਧੀਆ ਬਣੂ ਬਾਈ ਕੱਟੀ ਆ, ਦੇਖ ਲਓ ਝੋਲੀ ਹੋਣੀ ਬਹੁਤ ਵਧੀਆ ਹੈਗੀ ਜੀ।
ਲਓ ਜੀ,
ਤੇ ਲੈ ਬਾਈ ਦੇਖ ਸਕਦੇ ਹੋ ਥਣ
ਲੈ ਬਾਈ ਇਹ ਯਾਰ 1.25 ਸਾਲ ਦੀ ਕੱਟੀ ਆ ਹੁਣੀ, ਕੱਦ ਕਾਠ ਦੇਖ ਲਓ ਬਾਈ ਇਹਦਾ ਕਿੱਡਾ, ਗੁਲਾਬੀ ਜ਼ਬਾਨ ਦੀ ਆ, ਸਿੰਗ ਸੁੰਗ ਬਾਈ ਹੁਣੀ ਤੋਂ ਮੋੜਦੀ ਆ, ਦੇਖ ਲਓ।
ਮਾਰਕਿੰਗ, ਚਾਰੇ ਪੈਰਾਂ ਦੀ ਮਾਰਕਿੰਗ ਆ ਗਈ, ਮੂੰਹ ਤੇ ਮਾਰਕਿੰਗ ਆ ਗਈ। ਬਾਕੀ ਸਾਰੀਆਂ ਠੰਡੀਆਂ ਸੀਲ ਕੱਟੀਆਂ ਨੇ ਬਾਈ। ਤੇ ਕਰਿਓ ਬਾਈ ਨਾਲ ਕੰਟੈਕਟ।
ਆਹ ਜ਼ਿਲ੍ਹਾ ਸੰਗਰੂਰ ਆ, ਤਹਿਸੀਲ ਸੁਨਾਮ ਹੈ ਬਈ।
ਠੀਕ ਹੈ,
ਆਪਾਂ ਹੀ ਕਹਿਣਾ ਵੀ ਜਿਹੜਾ ਕੋਈ ਬਾਈ ਆਉਂਦਾ ਯਾਰ ਫੋਨ ਕਰਕੇ ਤੁਰਿਆ ਕਰੋ, ਕਈ ਵਾਰੀ ਕੱਟੀਆਂ ਸੇਲ ਹੋ ਜਾਂਦੀਆਂ ਨੇ, ਵਿਚਾਰਿਆਂ ਦੀ ਭਕਾਈ ਹੋ ਜਾਂਦੀ, ਫਿਰ ਆਪਦਾ ਵੀ ਮਨ ਦੁਖੀ ਹੁੰਦਾ ਯਾਰ, ਹੈਨਾ?
ਠੀਕ ਹੈ, ਤੇ
ਵੀ ਫੋਨ ਕਰਕੇ ਤੁਰਿਆ ਕਰੋ, ਰੇਟ ਫੋਨ ਤੇ ਆਪਾਂ ਦੱਸ ਦੇਣਾ, ਜਿਹੜੇ ਬੰਦੇ ਦੇ ਰੇਟ ਫਿੱਟ ਆਊਗਾ ਉਹੀ ਤੁਰੇ ਬਾਈ। ਬਾਕੀ ਉਰੇ ਆ ਕੇ ਕਹਿੰਦੇ ਨੇ ਯਾਰ ਵੀ ਇੰਨੇ ਦੀ ਨਹੀਂ ਆਖੀ ਤਾਂ ਇੰਨੇ ਦੀ ਨਹੀਂ ਬਾਈ, ਟਿਕਾਈ ਨਾ ਚਾਹੇ ਦੋ ਵਾਰੀ ਫੋਨ ਲਾ ਲਿਆ ਕਰੋ, ਇੱਕ ਵਾਰੀ ਛੱਡ ਚਾਹੇ।
ਠੀਕ ਹੈ, ਠੀਕ ਹੈ। ਜੇ ਬਾਈ ਕੋਈ ਮਤਲਬ ਗੂਗਲ ਪੇ ਤੇ ਸਾਈ ਪਾ ਕੇ ਕੱਟੀ ਬੁੱਕ ਕਰ ਦੂਗਾ, ਕਿੰਨੇ ਦਿਨਾਂ ਚੱਕਰ ਲਾਈ ਆ ਸਕਦਾਗਾ?
ਚਾਹੇ ਬਾਈ 2 ਦਿਨ ਖੜੀ ਰਹੇ ਆਪਣੇ ਘਰੇ।
ਠੀਕ ਹੈ, ਗੂਗਲ ਪੇ ਤੇ ਸਾਈ ਪਾ ਕੇ ਚੈੱਕ ਕਰ ਸਕਦੇ ਨੇਗੇ।
ਹਾਂ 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 ਹਾਂ,
ਲੈ ਦੋਸਤੋ, ਬਾਈ ਨੇ ਦੇਤਾ ਆਫਰ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਵਾਸਤੇ ਬਾਈ ਕੀ ਆ?
ਉਹਨੂੰ 1000 ਰੁਪਇਆ ਛੱਡ ਦਾਂਗੇ।
ਠੀਕ ਹੈ। ਲੈ ਬਾਈ ਨੇ ਕਹਿਤਾ ਬਈ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, 1000 ਰੁਪਿਆ ਛੋਟ ਕਰਾ ਦਾਂਗੇ। ਜਿੰਨਾ ਰੇਟ ਤੁਹਾਡਾ ਬਣੂਗਾ ਉਦੋਂ ਵੀ 1000 ਰੁਪਿਆ ਛੋਟ ਕਰ ਦਾਂਗੇ। ਲੈ ਵੀ ਦੋਸਤੋ, ਜਿਹੜਾ ਰੇਟ ਤੁਹਾਡਾ ਹੋ ਗਿਆ ਉਦੋਂ ਵੀ 1000 ਰੁਪਿਆ ਸਸਤੀ ਦੇਊਗਾ ਬਾਈ ਕੱਟੀ, ਜੇ ਤੁਸੀਂ YouTube ਤੇ ਚੈਨਲ ਜਾਂ Facebook ਤੇ ਸਬਸਕ੍ਰਾਈਬ ਜਾਂ Instagram ਤੇ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ, ਜੇ ਤੁਹਾਡਾ ਵੀਡੀਓ ਸ਼ੇਅਰ ਕਰੀ ਹੋਊਗੀ 5 ਬੰਦਿਆਂ ਨੂੰ, ਤਾਂ 1000 ਰੁਪਿਆ ਜਿਹੜਾ ਤੁਹਾਡਾ ਰੇਟ ਹੋ ਗਿਆ ਉਹ ਤੋਂ ਵੀ ਤੁਹਾਨੂੰ ਸਸਤੀ ਦੇਵਾਵਾਂਗੇ ਕੱਟੀ। ਤੇ 5 ਜਣਿਆਂ ਨੂੰ ਸ਼ੇਅਰ ਕਰੀ ਹੋਣੀ ਚਾਹੀਦੀ ਹੈ ਵੀਡੀਓ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਹੋਣਾ ਚਾਹੀਦਾ ਬਾਈ ਦੋਸਤੋ।
ਹਾਂ ਬਾਈ, ਹਾਂ ਹਾਂ।
ਤੇ ਦੋਸਤੋ ਕਰਿਓ ਵੀਡੀਓ ਸ਼ੇਅਰ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੋਸਤੋ, ਕਮੈਂਟ 'ਚ ਦੱਸ ਦਿਆ ਕਰੋ ਬਾਈ ਜੀ ਆਹ ਚੀਜ਼ ਜ਼ਰੂਰ ਦਿਖਾਇਆ ਕਰੋ, ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਉਹ ਚੀਜ਼ ਦਿਖਾਇਆ ਕਰਾਂਗੇ। ਤੇ ਧੰਨਵਾਦ ਦੋਸਤੋ, ਕਰਿਓ ਵੀਡੀਓ ਸ਼ੇਅਰ ਤੇ ਚੈਨਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।